ਬਟਾਲਾ ਟਰੈਫਿਕ ਪੁਲਿਸ ਦੇ ਨਵਨਿਯੁਕਤ ਇੰਚਾਰਜ ਸੁਖਵਿੰਦਰ ਸਿੰਘ ਇਸ ਵੇਲੇ ਕਾਫੀ ਚਰਚਾਵਾਂ ਵਿੱਚ ਹਨ। ਟਰੈਫਿਕ ਇੰਚਾਰਜ ਟਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਲਗਾਤਾਰ ਹੀ ਚੈਕਿੰਗ ਦੌਰਾਨ ਚਲਾਨ ਕੱਟਦੇ ਨਜ਼ਰ ਆ ਰਹੇ ਨੇ। ਤਾਜ਼ਾ ਮਾਮਲਾ ਨਾਕੇਬੰਦੀ ਦੌਰਾਨ ਭਾਰਤ ਸਰਕਾਰ ਦੀ ਸਰਕਾਰੀ ਡਿਊਟੀ ਤੇ ਤੈਨਾਤ ਰਾਜਸਥਾਨ ਨੰਬਰ ਬਲੈਰੋ ਗੱਡੀ ਨੂੰ ਰੋਕ ਕੇ ਚੈਕਿੰਗ ਕਰਦੇ ਸਮੇਂ ਜਦੋਂ ਟਰੈਫਿਕ ਇੰਚਾਰਜ ਨੇ ਪਾਇਆ ਕਿ ਗੱਡੀ ਤੇ ਕਾਲੀਆਂ ਫਿਲਮਾਂ ਲੱਗੀਆਂ ਹੋਈਆਂ ਹਨ।
ਬਲੈਰੋ ਗੱਡੀ ਰੋਡ ਤੇ ਆਉਣ ਡਈ, ਕਾਲੀਆਂ ਫਿਲਮਾਂ ਲਾਈਆਂ ਸੀ। ਤੇ ਸਰਕਾਰੀ ਮਹਿਕਮੇ ਦੀ ਗੱਡੀ ਸੀ, ਪਰ ਉਹ ਅਫਸਰ ਥੋੜ੍ਹਾ ਕਹਿੰਦੇ ਫਿਲਮਾਂ ਲਾਉਣ ਨੂੰ, ਡਰਾਈਵਰ ਮਰਜ਼ੀ ਨਾਲ ਲਾਈ ਫਿਰਦੇ। ਉਹਦਾ 1000 ਰੁਪਏ ਦਾ ਚਲਾਨ ਕਰਤਾ, ਜੁਰਮਾਨਾ ਪਾਤਾ ਜੀ। ਜੁਰਮਾਨਾ ਪਾ ਕੇ ਉਹਨੂੰ ਠੀਕ ਕਰਤਾ, ਜਾਲੀਆਂ ਲਾ ਕੇ ਰੱਖ ਲਈਆਂ ਜੀ।
ਕੀ ਕਹਿਣਾ ਚਾਹੁੰਦੇ ਹੋ ਬਾਕੀ ਵਾਹਨ ਚਾਲਕਾਂ ਨੂੰ?
ਬਸ ਬਾਕੀਆਂ ਨੂੰ ਇਹੋ ਅਪੀਲ ਆ ਵੀ ਸਾਡਾ ਸਾਥ ਦਿਓ, ਪੁਲਿਸ ਦਾ ਸਾਥ ਦਿਓ, ਪੁਲਿਸ ਤੁਹਾਡੇ ਨਾਲ ਹੈ। ਗਲਤ ਕੰਮ ਨਾ ਕਰੋ, ਗਲਤ ਨਹੀਂ ਚੱਲਦੇ ਤੇ ਨਹੀਂ ਚੱਲਣੇ।
ਦੱਸਿਆ ਕੁਝ ਉਹਨਾਂ ਨੇ ਕਿੱਥੋਂ ਆ ਰਹੇ ਤੇ ਕਿੱਥੋਂ ਦੀ ਗੱਡੀ?
ਉਹ ਦੱਸਿਆ ਜੀ ਆ ਕੋਈ ਸਰਕਾਰੀ ਮਹਿਕਮਾ ਜਾਂ PWD ਸ਼ਾਇਦ ਇਹੋ ਜਿਹਾ ਕੋਈ ਇਹਦੇ ਨਾਲ ਸੰਬੰਧਿਤ, ਸੜਕਾਂ ਛੁੜਕਾਂ ਨਾਲ ਮਹਿਕਮਾ ਸੰਬੰਧਿਤ ਕੋਈ। ਤੇ ਉਹ ਡਰਾਈਵਰ ਹੀ ਇਕੱਲਾ, ਤੇ ਉਹਨੂੰ ਬਸ ਸਮਝਾਤਾ, ਅੱਗੇ ਕੋਈ ਕੰਮ ਨਹੀਂ ਕਰਨੇ। ਫਿਲਮ ਲੱਗੀ, ਫਿਲਮ ਲਾਤੀ ਹੈ ਤੇ ਫਾਈਨ ਕਰਤਾ ਜੀ ਉਹਨੂੰ।